ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖਦੇ ਦਿਨ ਲਗਭਗ ਆਖਰੀ ਮੀਟਿੰਗ ਜਿਹੜੇ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ, ਤੁਸੀਂ ਦੇਖੋ ਸਾਰਾ ਪਿੰਡ ਹੀ ਆਇਆ।
ਜੀ। ਜੀ।
ਪਿੰਡ ਨੇ ਕਿੱਡਾ ਵੱਡਾ ਰਿਸਪੌਂਸ ਦਿੱਤਾ। ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਦੇ ਘਰ ਮੀਟਿੰਗ ਹੋਈ ਹੈ। ਸੋ ਮੈਂ ਮਤਲਬ ਸਮਝਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਡੇਰੇ ਤੋਂ ਜਿੱਤੂਗੀ ਔਰ ਪਹਿਲੀ ਵਾਰ ਸੱਠ ਸਾਲ ਦੇ ਇਤਿਹਾਸ ਦੇ ਵਿੱਚ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਨਾਸ ਹੋਊਗਾ, ਅੰਤ ਹੋਊਗਾ।
ਅਕਾਲੀਆਂ ਵੱਲੋਂ ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖਦੇ ਦਿਨ ਲਗਭਗ ਆਖਰੀ ਮੀਟਿੰਗ ਜਿਹੜੇ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ, ਤੁਸੀਂ ਦੇਖੋ ਸਾਰਾ ਪਿੰਡ ਹੀ ਆਇਆ।
ਜੀ। ਜੀ।
ਪਿੰਡ ਨੇ ਕਿੱਡਾ ਵੱਡਾ ਰਿਸਪੌਂਸ ਦਿੱਤਾ। ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਦੇ ਘਰ ਮੀਟਿੰਗ ਹੋਈ ਹੈ। ਸੋ ਮੈਂ ਮਤਲਬ ਸਮਝਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਡੇਰੇ ਤੋਂ ਜਿੱਤੂਗੀ ਔਰ ਪਹਿਲੀ ਵਾਰ ਸੱਠ ਸਾਲ ਦੇ ਇਤਿਹਾਸ ਦੇ ਵਿੱਚ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਨਾਸ ਹੋਊਗਾ, ਅੰਤ ਹੋਊਗਾ।
ਅਕਾਲੀਆਂ ਵੱਲੋਂ ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖਦੇ ਦਿਨ ਲਗਭਗ ਆਖਰੀ ਮੀਟਿੰਗ ਜਿਹੜੇ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ, ਤੁਸੀਂ ਦੇਖੋ ਸਾਰਾ ਪਿੰਡ ਹੀ ਆਇਆ।
ਜੀ। ਜੀ।
ਪਿੰਡ ਨੇ ਕਿੱਡਾ ਵੱਡਾ ਰਿਸਪੌਂਸ ਦਿੱਤਾ। ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਦੇ ਘਰ ਮੀਟਿੰਗ ਹੋਈ ਹੈ। ਸੋ ਮੈਂ ਮਤਲਬ ਸਮਝਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਡੇਰੇ ਤੋਂ ਜਿੱਤੂਗੀ ਔਰ ਪਹਿਲੀ ਵਾਰ ਸੱਠ ਸਾਲ ਦੇ ਇਤਿਹਾਸ ਦੇ ਵਿੱਚ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਨਾਸ ਹੋਊਗਾ, ਅੰਤ ਹੋਊਗਾ।
ਅਕਾਲੀਆਂ ਵੱਲੋਂ ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖਦੇ ਦਿਨ ਲਗਭਗ ਆਖਰੀ ਮੀਟਿੰਗ ਜਿਹੜੇ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ, ਤੁਸੀਂ ਦੇਖੋ ਸਾਰਾ ਪਿੰਡ ਹੀ ਆਇਆ।
ਜੀ। ਜੀ।
ਪਿੰਡ ਨੇ ਕਿੱਡਾ ਵੱਡਾ ਰਿਸਪੌਂਸ ਦਿੱਤਾ। ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਦੇ ਘਰ ਮੀਟਿੰਗ ਹੋਈ ਹੈ। ਸੋ ਮੈਂ ਮਤਲਬ ਸਮਝਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਡੇਰੇ ਤੋਂ ਜਿੱਤੂਗੀ ਔਰ ਪਹਿਲੀ ਵਾਰ ਸੱਠ ਸਾਲ ਦੇ ਇਤਿਹਾਸ ਦੇ ਵਿੱਚ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਨਾਸ ਹੋਊਗਾ, ਅੰਤ ਹੋਊਗਾ।
ਅਕਾਲੀਆਂ ਵੱਲੋਂ ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖਦੇ ਦਿਨ ਲਗਭਗ ਆਖਰੀ ਮੀਟਿੰਗ ਜਿਹੜੇ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ, ਤੁਸੀਂ ਦੇਖੋ ਸਾਰਾ ਪਿੰਡ ਹੀ ਆਇਆ।
ਜੀ। ਜੀ।
ਪਿੰਡ ਨੇ ਕਿੱਡਾ ਵੱਡਾ ਰਿਸਪੌਂਸ ਦਿੱਤਾ। ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਦੇ ਘਰ ਮੀਟਿੰਗ ਹੋਈ ਹੈ। ਸੋ ਮੈਂ ਮਤਲਬ ਸਮਝਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਡੇਰੇ ਤੋਂ ਜਿੱਤੂਗੀ ਔਰ ਪਹਿਲੀ ਵਾਰ ਸੱਠ ਸਾਲ ਦੇ ਇਤਿਹਾਸ ਦੇ ਵਿੱਚ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਨਾਸ ਹੋਊਗਾ, ਅੰਤ ਹੋਊਗਾ।
ਅਕਾਲੀਆਂ ਵੱਲੋਂ ਸਮਰਥਨ ਦੇ ਨਾਲ ਕਿੰਨਾ ਫਰਕ ਪਊਗਾ ਜੀ?
ਬਹੁਤ ਫਰਕ ਪਊ, ਬਹੁਤ ਵੱਡਾ ਫਰਕ ਜੀ। ਅਕਾਲੀ ਦਲ ਵੱਲੋਂ ਜਿਹੜੀ ਸਪੋਰਟ ਕੀਤੀ ਗਈ, ਉਹਦੇ ਨਾਲ ਬਹੁਤ ਜ਼ਿਆਦਾ ਲੀਡ ਮਿਲੂਗੀ, ਤੁਸੀਂ ਦੇਖ।